ਸਤਿ ਸ਼੍ਰੀ ਅਕਾਲ ਦੋਸਤੋ। ਪੰਜਾਬ ਸਰਕਾਰ ਵੱਲੋਂ ਸਾਰੇ 23 ਜ਼ਿਲ੍ਹਿਆਂ ਦੇ ਵਿੱਚ ਜਿਹੜੇ ਰਾਸ਼ਨ ਡਿਪੂ ਆਲਰੇਡੀ ਚੱਲ ਰਹੇ ਨੇ ਤੇ ਜਾਂ ਨਵੇਂ ਅਲਾਟ ਕੀਤੇ ਜਾਣੇ ਨੇ, ਉਹਨਾਂ ਦੀਆਂ ਅਸਾਮੀਆਂ ਭਰਨ ਦਾ ਜਿਹੜਾ ਕੰਮ ਸ਼ੁਰੂ ਕੀਤਾ ਗਿਆ। ਇਹਨਾਂ ਅਸਾਮੀਆਂ ਨੂੰ ਭਰਨ ਵਾਸਤੇ ਕੁਝ ਸ਼ਰਤਾਂ ਨਿਰਧਾਰਤ ਕੀਤੀਆਂ ਗਈਆਂ ਨੇ ਪੰਜਾਬ ਸਰਕਾਰ ਵੱਲੋਂ। ਸੋ ਬੇਨਤੀ ਹੈ, ਜਿਹੜੇ ਪੰਜਾਬ ਦੇ ਨੌਜਵਾਨ, ਬੇਰੁਜ਼ਗਾਰ ਨੌਜਵਾਨ ਨੇ ਜਾਂ ਸਾਡੇ ਕੋਈ ਵੀ ਵਿਅਕਤੀ ਜਿਹੜਾ ਵੀ ਐਲੀਜੀਬਲ ਹੈਗਾ, ਉਹਨਾਂ ਨੂੰ ਬੇਨਤੀ ਹੈ ਕਿ ਜੇਕਰ ਤੁਸੀਂ ਇਸ ਜਿਹੜੀਆਂ ਸ਼ਰਤਾਂ ਨੇ ਉਹਨਾਂ ਤੇ ਖਰਾ ਉਤਰਦੇ ਹੋ ਤਾਂ ਤੁਹਾਨੂੰ ਇਹ ਰਾਸ਼ਨ ਡਿਪੂ ਅਲਾਟ ਕਰਾਉਣ ਵਾਸਤੇ ਜ਼ਰੂਰ ਅਪਲਾਈ ਕਰਨਾ ਚਾਹੀਦਾ। ਸੋ ਜਿਹੜੀਆਂ ਸ਼ਰਤਾਂ ਨਿਰਧਾਰਤ ਕੀਤੀਆਂ ਗਈਆਂ ਨੇ, ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਹਾਂ। ਜਿਹੜਾ ਬਿਨੈਕਾਰ ਜਿਹਦੇ ਵੱਲੋਂ ਅਪਲਾਈ ਕੀਤਾ ਜਾਣਾ, ਇੱਕ ਤਾਂ ਉਹਦੀ ਉਮਰ 18 ਸਾਲ ਤੋਂ 37 ਸਾਲ ਦੇ ਵਿਚਕਾਰ ਹੋਣੀ ਚਾਹੀਦੀ ਹੈ। ਵਿੱਦਿਅਕ ਯੋਗਤਾ 10ਵੀਂ ਜਾਂ 12ਵੀਂ ਹੋਣੀ ਚਾਹੀਦੀ ਹੈ। 10ਵੀਂ ਪੰਜਾਬੀ ਭਾਸ਼ਾ ਨਾਲ ਲਾਜ਼ਮੀ ਤੌਰ ਤੇ ਪਾਸ ਕੀਤੀ ਹੋਣੀ ਚਾਹੀਦੀ ਹੈ ਤੇ ਜਿਹੜਾ ਵੀ ਬੰਦਾ ਬਿਨੈ ਕਰ ਰਿਹਾ, ਅਪਲਾਈ ਕਰ ਰਿਹਾ, ਉਹ ਸਰਕਾਰੀ ਜਾਂ ਅਰਧ ਸਰਕਾਰੀ ਵਿਭਾਗ ਦੇ ਵਿੱਚ ਨੌਕਰੀ ਨਹੀਂ ਕਰਦਾ ਹੋਣਾ ਚਾਹੀਦਾ। ਜਿਹੜੇ ਰਾਖਵੀਆਂ ਸ਼੍ਰੇਣੀਆਂ ਨੇ, ਜਿਹੜੀਆਂ ਕੈਟਾਗਰੀਜ਼ ਹੁੰਦੀਆਂ ਨੇ, ਰਿਜ਼ਰਵ ਕੈਟਾਗਰੀਜ਼, ਉਹਨਾਂ ਵਾਸਤੇ ਉਮਰ ਹੱਦ ਦੇ ਵਿੱਚ ਛੋਟ ਦਿੱਤੀ ਜਾਊਗੀ ਪੰਜਾਬ ਸਰਕਾਰ ਦੇ ਨਿਯਮਾਂ ਦੇ ਮੁਤਾਬਕ, ਜੋ ਵੀ ਨਿਯਮ ਨਿਰਧਾਰਤ ਹੈਗੇ ਨੇ ਪੰਜਾਬ ਸਰਕਾਰ ਵੱਲੋਂ। ਰਾਸ਼ਨ ਡਿਪੂ ਅਪਲਾਈ ਕਰਨ ਦੀ ਕੋਈ ਸਰਕਾਰੀ ਫੀਸ ਨਹੀਂ ਹੈ, ਬਿਲਕੁਲ ਮੁਫਤ ਹੈਗਾ। ਤੁਸੀਂ ਕਰਨਾ ਕੀ ਹੈ? ਸਿਰਫ ਤੇ ਸਿਰਫ ਤੁਸੀਂ ਜ਼ਿਲ੍ਹਾ ਖੁਰਾਕ ਅਤੇ ਸਪਲਾਈ ਕੰਟਰੋਲਰ ਦਫ਼ਤਰ, DFSC ਦਫ਼ਤਰ ਦੇ ਵਿੱਚ ਜਾਣਾ ਤੇ ਉੱਥੇ ਜਾ ਕੇ ਤੁਸੀਂ ਉਹਨਾਂ ਤੋਂ ਐਪਲੀਕੇਸ਼ਨ ਫਾਰਮ ਲੈ ਕੇ ਤੇ ਐਪਲੀਕੇਸ਼ਨ ਫਾਰਮ ਭਰ ਕੇ ਉੱਥੇ ਉਹਨਾਂ ਨੂੰ ਦੇ ਦੇਣਾ। ਨਾਲ ਸੰਬੰਧਿਤ ਆਪਣੇ ਡਾਕੂਮੈਂਟਸ ਨਾਲ ਲੈ ਕੇ ਜਾਇਓ। ਤੇ ਇੱਕ ਗੱਲ ਇਹਦੇ ਵਿੱਚ ਮੈਂ ਸਪਸ਼ਟ ਕਰ ਦੇਣੀ ਚਾਹੁੰਦਾ ਕਿ ਇਹ ਕੋਈ ਆਨਲਾਈਨ ਨਹੀਂ ਇਹ ਫਾਰਮ ਭਰਿਆ ਜਾਣਾ, ਇਹ ਸਿਰਫ ਆਫਲਾਈਨ ਹੀ ਭਰਿਆ ਜਾਣਾ DFSC office ਦੇ ਵਿੱਚ ਜਾ ਕੇ। ਤੇ ਇੱਕ ਗੱਲ ਹੋਰ ਸਪਸ਼ਟ ਕਰਨੀ ਬੜੀ ਲਾਜ਼ਮੀ ਹੈ ਇੱਥੇ ਕਿ ਇਹ ਦੋਸਤੋ, ਇਹ ਕਲੀਅਰ ਹੈ ਕਿ ਇਹ ਕੋਈ ਸਰਕਾਰੀ ਨੌਕਰੀ ਨਹੀਂ ਹੈਗੀ। ਇਹ ਸਿਰਫ ਰਾਸ਼ਨ ਡਿਪੂ ਅਲਾਟ ਕਰਨ ਵਾਸਤੇ ਇੱਕ ਬਿਨੈ ਪੱਤਰ ਤੁਹਾਡੇ ਤੋਂ ਮੰਗੇ ਗਏ ਨੇ। ਇਹ ਕਿਸੇ ਤਰ੍ਹਾਂ ਦੀ ਸਰਕਾਰੀ ਨੌਕਰੀ ਦਾ ਪ੍ਰਸਤਾਵ ਨਹੀਂ ਹੈਗਾ। ਸੋ ਅਪਲਾਈ ਕਰਨ ਦੀ ਜਿਹੜੀ ਆਖਰੀ ਮਿਤੀ ਆ, ਉਹ 24 ਅਪ੍ਰੈਲ 2025 ਹੈ। ਸੋ ਜਿਹੜੀਆਂ ਸ਼ਰਤਾਂ ਤੁਹਾਨੂੰ ਦੱਸੀਆਂ ਗਈਆਂ ਨੇ, ਉਹਨਾਂ ਸ਼ਰਤਾਂ ਦੇ ਵਿੱਚ ਜੇਕਰ ਤੁਸੀਂ ਫਿੱਟ ਬੈਠਦੇ ਹੋ ਤਾਂ ਤੁਹਾਨੂੰ ਇਹ ਜਿਹੜਾ ਪੰਜਾਬ ਸਰਕਾਰ ਵੱਲੋਂ ਇੱਕ ਬਹੁਤ ਵੱਡਾ ਉਪਰਾਲਾ ਕੀਤਾ ਗਿਆ ਕਿ ਜਿਹੜੇ ਰਾਸ਼ਨ ਡਿਪੂ ਜਿੱਥੋਂ ਸਾਨੂੰ ਫ੍ਰੀ ਦੇ ਵਿੱਚ ਰਾਸ਼ਨ ਮਿਲਦਾ ਜਾਂ ਰਿਆਇਤੀ ਦਰਾਂ ਤੇ ਰਾਸ਼ਨ ਮਿਲਦਾ, ਉਹ ਅਲਾਟ ਕਰਾਉਣਾ ਚਾਹੀਦਾ। ਇਹ ਵੀ ਨੌਜਵਾਨਾਂ ਨੂੰ, ਮੁੰਡੇ ਕੁੜੀਆਂ ਨੂੰ ਉਹਨਾਂ ਦੇ ਪੈਰਾਂ ਤੇ ਖੜ੍ਹੇ ਕਰਨ ਦਾ ਇੱਕ ਬਹੁਤ ਵੱਡਾ ਉਪਰਾਲਾ ਹੈਗਾ ਪੰਜਾਬ ਸਰਕਾਰ ਦਾ। ਸੋ ਜੇਕਰ ਤੁਸੀਂ ਇਹ ਐਲੀਜੀਬਿਲਟੀ ਕ੍ਰਾਈਟੇਰੀਆ ਦੇ ਵਿੱਚ ਤੁਸੀਂ ਫਿੱਟ ਬੈਠਦੇ ਹੋ ਤਾਂ ਤੁਹਾਨੂੰ ਇਹ ਜ਼ਰੂਰ ਅਪਲਾਈ ਕਰਨਾ ਚਾਹੀਦਾ, ਇਹਦਾ ਫਾਇਦਾ ਲੈਣਾ ਚਾਹੀਦਾ ਇੱਕ ਪਹਿਲ ਕਦਮੀ ਦਾ। ਸੋ ਦੋਸਤੋ, ਖੁਦ ਵੀ ਅਪਲਾਈ ਕਰੋ, ਆਪਣੇ ਨਾਲ ਦੇ ਦੋਸਤਾਂ ਨੂੰ, ਪਰਿਵਾਰਕ ਜਾਂ ਰਿਸ਼ਤੇਦਾਰਾਂ ਨੂੰ, ਜਿਹੜਾ ਵੀ ਐਲੀਜੀਬਲ ਹੈਗਾ, ਉਹਨਾਂ ਨੂੰ ਜ਼ਰੂਰ ਇਸ ਵਾਸਤੇ ਉਤਸ਼ਾਹਿਤ ਕਰੋ ਕਿ ਉਹ ਰਾਸ਼ਨ ਡਿਪੂ ਅਲਾਟ ਕਰਾਉਣ ਵਾਸਤੇ ਅਪਲਾਈ ਕਰਨ। ਆਪਣੇ ਜ਼ਿਲ੍ਹੇ ਦੇ ਜਿਹੜੇ ਵੀ ਤੁਹਾਡੇ DFSC office ਹੈਗੇ ਨੇ, ਉੱਥੇ ਜਾ ਕੇ ਤੁਸੀਂ ਇਹਦੀ ਹੋਰ ਇਨਫੋਰਮੇਸ਼ਨ ਵੀ ਤੁਸੀਂ ਲੈ ਸਕਦੇ ਹੋ, ਤਾਂ ਜੋ ਤੁਹਾਨੂੰ ਅਪਲਾਈ ਕਰਨ ਦੇ ਵਿੱਚ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਨਾ ਆਵੇ। ਸੋ ਬਹੁਤ ਬਹੁਤ ਧੰਨਵਾਦ ਜੀ।